ਲੁਧਿਆਣਾ ਵਿੱਚ ਇੱਕ ਚੈਰੀਟੇਬਲ ਸੰਸਥਾ ਦੇ ਵੱਲੋਂ ਚਲਾਏ ਜਾ ਰਹੇ ਸਕੂਲ ਦੀ ਜ਼ਮੀਨ ਦੇ ਝਗੜੇ ਨੂੰ ਲੈ ਕੇ ਸੰਸਥਾ ਦੇ ਮੈਂਬਰਾਂ ਦੇ ਵੱਲੋਂ ਪੁਲਿਸ ਕਮਿਸ਼ਨ ਲੁਧਿਆਣਾ ਦੇ ਦਫ਼ਤਰ ਦੇ ਬਾਹਰ ਧਰਨਾ ਲਗਾ ਦਿੱਤਾ ਗਿਆ ਧਰਨਾ ਪ੍ਰਦਰਸ਼ਨ ਕਰ ਰਹੇ ਮੈਂਬਰਾਂ ਵੱਲੋਂ ਜਾਣਕਾਰੀ ਦਿੰਦਿਆਂ ਕਿਹਾ ਗਿਆ ਕਿ ਇੱਕ ਚੈਰੀਟੇਬਲ ਸੰਸਥਾ ਦੇ ਵੱਲੋਂ ਗਰੀਬ ਬੱਚਿਆਂ ਦੀ ਪੜ੍ਹਾਈ ਲਈ ਸਕੂਲ ਚਲਾਇਆ ਜਾ ਰਿਹਾ ਹੈ ਜਦ ਕਿ ਸਕੂਲ ਦੀ ਜ਼ਮੀਨ ਦੇ ਵਿਵਾਦ ਦਾ ਕੇਸ ਵੀ ਮਾਨਯੋਗ ਹਾਈ ਕੋਰਟ ਵਿੱਚ ਕੇਸ ਵੀ ਚੱਲ ਰਿਹਾ ਹੈ ਪਰੰਤੂ ਜ਼ਮੀਨੀ ਵਿਵਾਦੀ ਦੂਸਰੀ ਪਾਰਟੀ ਵੱਲੋਂ ਸਕੂਲ ਨੂੰ ਖਾਲੀ ਕਰਾਉਣ ਦੇ ਲਈ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ ਅਤੇ ਬੀਤੇ ਕੁ ਦਿਨਾਂ ਤੋਂ ਗੁੰਡਾ ਤੱਤਾਂ ਵੱ ਜੀ ਦੀ ਸ਼ਿਕਾਇਤ ਪੁਲਿਸ ਥਾਣੇ ਵੀ ਦਰਜ ਕਰਵਾਈ ਗਈ ਸੀ ਪਰ ਪੁਲਿਸ ਦੇ ਲੋਕ ਕੋਈ ਕਾਰਵਾਈ ਨਹੀਂ ਕੀਤੀ ਗਈ ਜਿਸ ਕਰਕੇ ਅੱਜ ਉਹਨਾਂ ਦੇ ਵੱਲੋਂ ਪੁਲਿਸ ਕਮਿਸ਼ਨ ਲੁਧਿਆਣਾ ਸੋਪਨ ਸ਼ਰਮਾ ਨਾਲ ਮੁਲਾਕਾਤ ਕੀਤੀ ਗਈ ਅਤੇ ਮਾਮਲੇ ਦੇ ਤੋਂ ਜਾਣੂ ਵੀ ਕਰਵਾਇਆ ਗਿਆ ਉਧਰ ਤਰਨਾ ਪ੍ਰਸ਼ਾਸਨਕਾਰੀਆਂ ਦੇ ਵੱਲੋਂ ਮੰਗ ਵੀ ਕੀਤੀ ਜਾ ਰਹੀ ਹੈ ਕਿ ਜਲਦੀ ਦੋਸ਼ੀ ਖਿਲਾਫ ਪੁਲਿਸ ਸਖਤ ਕਾਰਵਾਈ ਕਰੇ ਅਤੇ ਤਮਕਾਉਣ ਵਾਲੇ ਖਿਲਾਫ ਐਫ ਆਈ ਆਰ ਦਰਜ ਕੀਤੀ ਜਾਵੇ 28 ਤਰੀਕ ਨੂੰ ਸਾਡੇ ਕਿਰਪਾ ਨਿਦਾਨ ਪਬਲਿਕ ਸਕੂਲ ਜਿਹਨੂੰ ਕਿ ਇੱਕ ਸੋਸਾਇਟੀ ਵੀ ਚੈਰੀਟੇਬਲ ਸੋਸਾਇਟੀ ਵੀ ਸ਼ਮਨ ਰੋਣੀ ਕੇਂਦਰ ਇਹ ਇੱਕ ਬ੍ਰਾਂਚ ਹੈ ਫਰੋਜਪੁਰ ਰੋਡ ਤੇ ਗਲੋਬਲ ਹਾਰਟ ਦੇ ਓਪੋਜੀਟ ਜੀ ਤੇ ਚੱਲ ਰਿਹਾ ਹੈ ਜੀ ਉਸ ਸਕੂਲ ਦੇ ਵਿੱਚ ਕੁਝ ਅਣਸੱਤੇ ਬੰਦੇ ਜਿਨ੍ਹਾਂ ਨੇ ਨਾਲ ਸਾਡਾ ਕੋਰਟ ਚ ਪੇਜ ਚੱਲਦਾ ਪਿਆ ਉਹਨਾਂ ਬੰਦਿਆਂ ਨੇ ਪ੍ਰੋਵਾਈਡ ਕਰਕੇ ਬੰਦੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ ਸਾਨੂੰ 7:30 ਵਜੇ ਕਰੀਬ ਫੋਨ ਆਇਆ ਕਿ ਕੁਝ ਬੰਦੇ ਅੰਦਰ 10-15 ਵੜ ਗਏ ਨੇ ਉਹਨਾਂ ਬੰਦਿਆਂ ਨੇ ਆ ਕੇ ਕਾਫੀ ਮਾਰੂ ਹਥਿਆਰ ਸੀ ਉਹਨਾਂ ਹੱਥ ਆ ਕੇ ਕਾਫੀ ਅੰਦਰ ਤੋੜਪਨ ਕੀਤੀ ਹੈ ਜਿਹੜੇ 4-5 ਬੰਦੇ ਸਾਡੇ ਸਿਕਿਉਰਿਟੀ ਦੇ ਅੰਦਰ ਸੀ ਉਹਨਾਂ ਨੇ ਵੀ ਕਾਫੀ ਕੁਟਮਾਰ ਕਰਕੇ ਉਹਨਾਂ ਨੂੰ ਇੱਕ ਛਿੜਾ ਕੇ ਸਾਈਡ ਤੇ ਲੈ ਗਏ ਸਕੂਲ ਵਿੱਚ ਜ਼ਬਰਦਸਤੀ ਵੜ ਕੇ ਥੂਲ ਅੰਦਰ ਜ਼ਬਰਦਸਤੀ ਵੜ ਕੇ ਉਹਨਾਂ ਨੇ ਕੈਮਰੇਾਂ ਦੀ ਤੋੜਪਾਨ ਕੰਪਿਊਟਰਾਂ ਦੀ ਤੋੜਪਾਨ ਕੀਤੀ ਹੈ ਜਾਂਦੇ ਹੋਏ ਡੀਬੀਆਰ ਵੀ ਲੈ ਗਏ ਉਥੋਂ ਡੀਬੀਆਰ ਲੈ ਗਏ ਬੱਚਿਆਂ ਦੇ ਪ੍ਰੋਜੈਕਟਰ ਔਰ ਸਕੂਲ ਦਾ ਸਮਾਨ ਕਾਫੀ ਉਹਨਾਂ ਨੇ ਰਿਕਾਰਡ ਇੱਧਰ ਉੱਧਰ ਖੁਰਦਬੁਦ ਕੀਤਾ ਹੈ ਉਹ ਕਾਰਨ ਕੀ ਸੀਗਾ ਵੀ ਇਹਦਾ ਮਾਰਕਟ ਕਰਨ ਦਾ ਉਹ ਕਬਜੇ ਦੀ ਨੀਅਤ ਨਾਲ ਲਾਈ ਸੀ ਕਿਉਂਕਿ ਇਸ ਪ੍ਰਾਪਰਟੀ ਦਾ ਕੋਰਟ ਚ ਕੇਸ ਚੱਲਦਾ ਹੈ ਠੀਕ ਹੈ ਕੋਰਟ ਰਾਹੀਂ ਸਾਡਾ ਉਹਦੇ ਵੀ ਪਾਰਟ ਲਈ ਡਿਗਰੀ ਹੋਈ ਹੋਈ ਹੈ ਪਰ ਕੋਰਟ ਨੇ ਉਹਦੇ ਵਿੱਚ ਐਲੀਨੇਸ਼ਨ ਦਾ ਸਟੇ ਵੀ ਕੀਤਾ ਹੋਇਆ ਹੈ ਸਰ ਕਿਦੋਂ ਦਾ ਕੇਸ ਚੱਲ ਰਿਹਾ ਹੈ ਚਲੋ ਦਾ ਕੇਸ ਚੱਲ ਰਿਹਾ ਹੈ ਕੇਸ ਤਕਰੀਬਨ 2006 ਜਿੱਤੇ ਕਰੀਬ ਚੱਲਦਾ ਹੈ ਪ੍ਰਾਪਰਟੀ ਹੈ ਕਦੀ ਹੈ ਵੈਸੇ ਪ੍ਰਾਪਰਟੀ 1970 ਤੋਂ ਜੀ ਇੱਕ ਰਾਨਾਮੇ ਰਾਹੀਂ ਖਰੀਦ ਕੀਤੀ ਹੋਈ ਹੈ ਕਿੰਨਾ ਪੁੱਛ ਅਸਲਾਮੁਅਲਾਈਕ ਸੱਜਨ ਸਿੰਘ ਸਰਬਾ ਸਿੰਘ ਗੁਰਦੇਵ ਕੋਰ ਤੋਂ ਠੀਕ ਹੈ ਇਹ ਸਭ ਦੇਖਿਆ ਜਾਵੇ ਉਹਨਾਂ ਸੱਜਨ ਸਿੰਘ ਸਰਵਜਨ ਸਿੰਘ ਗੁਰਦੇਵ ਕੌਰ ਤੋਂ ਪ੍ਰਾਪਰਟੀ ਖਰੀਦ ਕੀਤੀ ਹੈ ਜਿਹੜੀ ਪ੍ਰਾਪਰਟੀ ਅਸੀਂ ਖਰੀਦ ਕੀਤੀ ਸੀ ਉਹ ਅਸੀਂ ਐਗਰੀਮੈਂਟ ਸਾਡਾ ਰਜਿਸਟਰਡ ਹੈ ਕੋਰਟ ਵਿੱਚ ਸਭ ਕੋ ਪ੍ਰੋਵਾਈਡ ਕੋਰਟ ਵਿੱਚ ਸਾਡ ਨੂੰ ਕੋਰਟ ਨੂੰ ਸਭ ਕੋ ਪ੍ਰੋਵਾਈਡ ਅਸੀਂ ਕੀਤਾ ਹੋਇਆ ਹੈ ਕੋਰਟ ਨੇ ਉਹਦੇ ਵਿੱਚ ਬਾਲ ਲਈ ਡਿਗਰੀ ਵੀ ਕੀਤੀ ਹੋਈ ਹੈ ਪੋਜੈਸ਼ਨ ਸਾਡੇ ਕੋਲ ਹੈ ਠੀਕ ਹੈ ਜਿੰਨਾ ਤੱਕ ਕੇਸ ਚੱਲਦਾ ਹੈ ਉਹਨਾਂ ਜਿੰਨਾ ਚਿਰ ਕੋਈ ਬੰਦਾ ਵੀ ਅਸੀਂ ਪ੍ਰਾਪਰਟੀ ਦੇ ਅੰਦਰ ਕਬਜ਼ਾ ਨਹੀਂ ਕਰ ਸਕਦਾ ਜਿਹਦਾ ਹੈ ਉਹੀ ਰਹੇਗਾ ਸਰ ਦੇਖਿਆ ਜਾਵੇ ਪੁਲਿਸ ਨੂੰ ਅਸੀਂ ਪੁੱਛਿਆ ਕਿ ਸਾਨੂੰ ਪਤਾ ਨਹੀਂ ਮਾਮਲਾ ਕੀ ਹੈਗਾ ਦੋ ਦਿਨ ਹੋ ਗਏ 23 ਨੂੰ ਜਿੱਦਾਂ ਦਾ ਵਾਕਿਆ ਹੈ 8 ਵਜੇ ਦੇ ਕਰੀਬ ਜੀ ਮੈਂ ਉੱਥੇ ਪਹੁੰਚਿਆ ਜੋ ਪਹੁੰਚਿਆ ਤਾਂ ਬੰਦੇ ਭੱਜ ਗਏ ਠੀਕ ਹੈ ਜੀ ਇੱਕ ਬੰਦਾ ਸੀ ਮੋਕੇ ਤੇ ਫੜ ਲਿਆ ਜੀ ਫੜਿਆ ਬੰਦੇ ਨੂੰ ਉੱਥੇ ਅਸੀਂ ਰੋਕਿਆ 100 ਨੰਬਰ ਤੇ ਫੋਨ ਅਸੀਂ ਆਲਰੇਡੀ ਕਰ ਚੁੱਕੇ ਸੀ ਜੀ ਮੋਕੇ ਤੇ ਪੁਲਿਸ ਪਹੁੰਚੀ ਪੁਲਿਸ ਪਹੁੰਚਣ ਤੋਂ ਬਾਅਦ ਉੱਥੇ ਮੋਕੇ ਤੇ ਅਸੀਂ ਬੰਦਾ ਫੜਾਇਆ ਉਸ ਮੱਕੇ ਉਸ ਬੰਦੇ ਦੀ ਖੁਦ ਵਾਰਡਿੰਗ ਹੈ ਕਿ ਸਾਨੂੰ ਥ੍ਰੀ ਕੇ ਤੋਂ ਕਿਸੇ ਨੇ ਭੇਜਿਆ ਹੈ ਉਹ ਥ੍ਰੀ ਕੇ ਵਾਲੇ ਨਾਲ ਸਾਡਾ ਕੇਸ ਚੱਲਦਾ ਹੈ ਕੀ ਨਾਮ ਹਨ ਦਾ ਵਿਕੇ ਵਾਲੇ ਚਕੇ ਅਮਨਦੀਪ ਸਿੰਘ ਆਏ ਸਰ ਇਹ ਹੁਣ ਜਿਹੜੇ ਜਿਹੜੇ ਬੰਦਿਆਂ ਨੇ ਮਤਲਬ ਤੁਹਾਡੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਹੁਣ ਅਜੇ ਸੀਪੀ ਸਾਹਿਬ ਨੇ ਕੀ ਕੀਤਾ ਤੁਹਾਨੂੰ ਸੀਪੀ ਸਾਹਿਬ ਨੇ ਅੱਗੇ ਕੇ ਪੈਂਡਿੰਗ ਜੋ ਜੋ ਪੁਲਿਸ ਦੀ ਰੋਲ ਪ੍ਰोसीडिंग ਹੈ ਡਿਲੇ ਕਰਨਾ ਸਰ ਤੁਸੀਂ ਹੁਣਾਂ ਨੇ ਅੱਗੇ ਡੀਸੀਪੀ ਸਾਹਿਬ ਨੂੰ ਲਾਤੀ ਡਿਊਟੀ ਅੱਗੇ ਤਾਂ ਕੀ 23 ਤੀ ਦਾ ਬੰਦਾ ਅਰੈਸਟ ਕੀਤਾ 28 ਤੀ ਦੀ ਅਸੀਂ ਬੰਦੇ ਨੂੰ ਫੜਾਇਆ ਹੋਵੇ ਅਜੇ ਤੱਕ ਕੋਈ ਕਾਰਵਾਈ ਨਾ ਹੋਵੇ ਹਰ ਰੋਜ਼ ਕੇ ਕਹਿ ਰਹੇ ਐਫ ਆਈ ਆ ਰਹੀ ਹੈ ਹਰ ਰੋਜ਼ ਕਰ ਰਹੇ ਕਦੀ ਕੋਈ ਮੌਕਾ ਦੇਖ ਰਿਹਾ ਕੋਈ ਗਿਆ ਹੁਣ ਜੋ ਆਸ਼ਵਾਸਨ ਦਿੱਤਾ ਕਿ ਉਹ ਤੋਂ ਸੰਤੁਸ਼ਟ ਨਹੀਂ ਹਾਂ ਅਸ਼ਵਾਜਨ ਤਾਂ ਇਹ ਸੰਤੋਖ ਨਹੀਂ ਹੈ ਇਹ ਕੇਸ ਨੂੰ ਲਿੰਗ ਰੌਣਕਾਂ ਦਾ ਕਿ ਤਰੀਕਾ ਹੈ ਪੁਲਿਸ ਦਾ ਸਾਨੂੰ ਇੱਥੇ ਤੱਕ ਲੱਗਦਾ ਹੈ ਕਿ ਜਿਹੜੀ ਸਾਡੀ ਆਪੋਜੀਟ ਧਿਰ ਹੈ ਜਿੰਨਾ ਸਾਡਾ ਕੇਸ ਚੱਲਦਾ ਹੈ ਇਹ ਕੋਈ ਇਹਨਾਂ ਨੇ ਆਪਸ ਵਿੱਚ ਹਾਈ ਸਕੇਲ ਤੇ ਕੈਪਚਰ ਕੀਤਾ ਹੈ ਸਾਰਾ ਸਿਸਟਮ ਮਿੱਟੀ ਦੀ ਜ਼ਮੀਨ ਕਿੰਨੀ ਸੀ ਜੀ 9 ਬਿੱਗੇ 3 ਬਿਸਵੇ 0 ਬਿਸਵੇ ਸੀ ਤੇ ਇਹ ਤੁਹਾਡੇ ਨਾਮ ਤੇ ਰਜਿਸਟਰੀ ਕਿਉਂ ਨਹੀਂ ਹੋਈ ਜੇ ਤੁਸੀਂ ਲੈ ਲਈ ਸੀ ਭਈ ਸਾਰਾ ਖਰੀਦ ਕੀਤਾ ਹੋਇਆ ਪ੍ਰਾਪਰਟੀ ਐਗਰੀਮੈਂਟ ਉਸ ਟਾਈਮ ਤੇ ਜਦੋਂ ਖਰੀਦ ਕੀਤਾ ਗਿਆ ਉਸ ਟਾਈਮ ਤੇ ਰਜਿਸਟ੍ਰੇਸ਼ਨ ਨਹੀਂ ਹੁੰਦੀਆਂ ਸੀ ਅੱਛਾ ਜੀ ਕੋਰਟ ਦੇ ਮੁਤਾਬਕ 1970 ਦੀ ਗੱਲ ਹੈ ਉਹ ਇੱਕ ਟੱਪੜ ਕੇ ਦੇਖ ਲਓ ਉਸ ਕੰਤੇ ਮਣਾ ਸੀ ਜਿਹਦੇ ਨਾਲ ਐਗਰੀਮੈਂਟ ਕੋਣ ਸੀ ਕੇ ਜਿਹਕੇ ਦਾ ਐਗਰੀਮੈਂਟ ਜਿਹੜੇ ਜ਼ਮੀਨ ਦੇ ਮਾਲਕ ਸੀ ਉਹ ਅਸੀਂ ਕੋਰਟ ਚ ਪ੍ਰੋਵਾਈਡ ਕਰ ਚੁੱਕੇ ਆ ਜੀ ਕੋਰਟ ਨੇ ਸਾਨੂੰ ਆਰਡਰ ਦਿੱਤਾ ਆ ਹਾਂ ਜਾਰੀ ਦੇਗਾ ਤੁਹਾਡਾ ਉਹ ਕੋਰਟ ਚ ਅਸੀਂ ਪ੍ਰੋਵਾਈਡ ਕਰ ਚੁੱਕੇ ਆ ਸਾਰਾ ਹਾਂ ਤਰਨਾ ਜਾਰੀ ਦੇ ਤਰਨਾ ਸਾਡਾ ਜਾਰੀ ਦੇਗਾ ਜਿੰਨਾਂ ਨੂੰ ਸਾਨੂੰ ਇਨਸਾਫ ਨਹੀਂ ਮਿਲਦਾ ਨਹੀਂ ਮਿਲਦਾ ਠੀਕ ਹੈ ਜੱਜਮੈਂਟ ਆ ਜੀ ਇੱਕ ਟੋੜ ਵਾਜੀ ਇੱਕ ਮਿੰਟ ਹਲੋ ਮਾਈਕ ਲੈ ਛੱਡ ਦੇ ਹੈਗੀ ਐਚ ਸ਼ਮਾਈ ਕੀ ਲਾਰੇ ਨਵਾਂ ਨਗਰ ਦੀ گورਨਿੰਗ ਬੋਡੀ ਦਾ ਮੈਂਬਰ ਹਾਂ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਪ੍ਰਪਾਲ ਸਿੰਘ ਹੈ ਮੈਂ ਵਿਸ਼ਵਾਮਨ ਰੌਹਾਨੀ ਕੇਂਦਰ ਨਵਾਂ ਨਗਰ ਦੀ گورਨਿੰਗ ਬੋਡੀ ਦਾ ਮੈਂਬਰ ਹਾਂ ਜੀ ਇਹ ਪੁਲਿਸ ਵੱਲੋਂ ਜੋ ਸ਼ਰੀਆਮ ਤਕਾਵ ਰਿਆਸੀ ਆਪਣੇ ਕਮਿਸ਼ਨਰ ਸਾਹਿਬ ਨੂੰ ਮਿਲੇ ਆਪਾਂ ਸ਼ਰਮਾ ਜੀ ਨੂੰ ਉਹਨਾਂ ਨੇ ਬਾਲ ਅੱਗੇ ਰੋਲ ਕਰਕੇ ਕਹਿ ਦਿੱਤਾ ਕਿ ਤੁਸੀਂ ਜਾਓ ਰਪਿੰਦਰ ਸਿੰਘ ਜੀ ਜਿਹੜੇ ਸ਼ਹਿਰੀ ਦੇ ACP ਨੇ ਮੈਂ ਉਹਨਾਂ ਨੂੰ ਕੋਈ ਇਨਕੁਆਇਰੀ ਕਰਾ ਰਿਹਾ ਜਦ ਕਿ ਮੈਂ ਤੁਹਾਨੂੰ ਦਿਖਾਉਣਾ ਜੀ ਮਾਨਯੋਗ ਹਾਈ ਕੋਰਟ ਪੰਜਾਬ ਐਂਡ ਹਰਿਆਣਾ ਦਾ ਆਰਡਰ ਆ ਕੇਸ ਨੰਬਰ 55292 2024 ਦੇ ਵਿੱਚ ਕਿ ਜਿੱਥੇ ਵੀ ਕਾਗਨੀਜੇਬਲ ਅਫੈਂਸ ਆ ਉੱਥੇ ਪੁਲਿਸ ਨੂੰ ਐਫ ਆਈ ਆਰ ਦਰਜ ਕਰਨੀ ਹੀ ਪਵੇਗੀ ਇਹਦੇ ਅਗੇਂਸਟ ਹੋਣ ਅਸੀਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਜਾਵਾਂਗੇ ਸਾਡੀ ਸੰਗਤ ਦੇ ਵਿੱਚ ਵੀ ਬਹੁਤ ਰੋਸ ਆ ਕਿਉਂਕਿ ਸ਼ਰਿਆਮ ਤੱਕਾ ਉਹ ਰਿਆ 500 ਬੱਚਾ ਉੱਥੇ ਪੜ ਰਿਹਾ ਜਿਹੜੇ ਕਿ ਬਹੁਤ ਥੋੜੀ ਜੀ ਫੀਸ ਤੇ ਅਸੀਂ ਲੋਕਾਂ ਦੇ ਬੱਚਿਆਂ ਨੂੰ ਪੜਾ ਰਹੇ ਹਾਂ ਜੋ ਕਿ ਚੈਰਿਟੀ ਐਕਟ ਆ ਹੁਣ ਉਹ ਲੋਕ ਡਰ ਰਹੇ ਨੇ ਗੁੰਡਾ ਤੰਤਰ ਉੱਤੇ ਹਾਵੀ ਹੋਇਆ ਪਿਆ ਆ ਪੁਲਿਸ ਵੱਲੋਂ ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ ਐਫ ਆਈ ਆਰ ਕੱਲ ਦੀ ਐਫ ਆਈ ਆਰ ਐਫ ਆਈ ਆਰ ਖੇਢੀ ਜਾ ਰਿਹਾ ਸਾਨੂੰ ਕੱਲ ਵੀ ਇੱਥੇ ਸਾਡਾ ਧਰਨਾ ਸੀ ਉਹ ਉਠਵਾਇਆ ਇਹਨਾਂ ਨੇ ਅਫਸਰਾਂ ਨੇ ਇਹਨਾਂ ਦੀ ਇੱਕ ਅਸੀਂ ਇਹਨਾਂ ਦੇ ਵਰਡ ਤੇ ਵਿਸ਼ਵਾਸ ਕੀਤਾ ਇਹਨਾਂ ਦੀ ਜੋ ਸਾਨੂੰ ਇਹਨਾਂ ਨੇ ਵਚਨ ਦਿੱਤਾ ਕਿ ਅਸੀਂ ਪਰਚਾ ਕਰਾਂਗੇ ਐਫ ਆਈ ਆਰ ਕਰਾਂਗੇ ਸਾਨੂੰ ਇਹ ਉਠਾ ਕੇ ਲੈ ਗਏ ਇੱਥੋਂ 2 ਘੰਟੇ ਦਾ ਨਾ ਯਕੀਨ ਦਿਵਾਇਆ ਅੱਜ ਤੱਕ ਰਾਤ ਦੇ 12 ਵਜੇ ਤੱਕ ਅਸੀਂ ਇਹਨਾਂ ਦੇ ਬੁਰੂਆਂ ਤੇ ਖੜੇ ਰਹੇ ਹਾਂ ਅਸੀਂ ਤੁਹਾਨੂੰ ਉਹ ਵੀਡੀਓ ਤੇ ਫੋਟੋਜ਼ ਵੀ ਪ੍ਰੋਵਾਈਡ ਕਰ ਦਾਂਗੇ ਇਹਨਾਂ ਨੇ ਫੋਨ ਬੰ ਕੋਈ ਰਿਸਪੌਂਸ ਨਹੀਂ ਦਿੱਤਾ ਹੁਣ ਵੀ ਇਹਨਾਂ ਨੇ ਸਾਨੂੰ ਕੋਈ ਰਿਸਪੌਂਸ ਨਹੀਂ ਦੇ ਰਹੇ ਬਸ ਤਫਤੀਸ਼ ਮੌਕਾਤ ਸਾਰੇ ਅਫਸਰ ਬਾਰ ਬਾਰ ਮੌਕੇ ਤੇ ਜਾ ਕੇ ਵੇਖ ਚੁੱਕੇ ਆ ਉਥੋਂ ਡੀਵੀਆਰ ਚੋਰੀ ਹੋਈ ਆ ਸੀਸੀਟੀਵੀ ਕੈਮਰਿਆਂ ਦੀ ਭੰਨਤੋੜ ਹੋਈ ਆ ਸਕੂਲ ਦੇ ਬੱਚਿਆਂ ਦੀ ਕੰਪਿਊਟਰ ਲੈਬ ਆ ਕੰਪਿਊਟਰ ਚੱਕ ਕੇ ਲੈ ਗਏ ਸਾਰਾ ਡਾਟਾ ਚੱਕ ਕੇ ਲੈ ਗਏ ਆ ਈਵਨ ਕੰਪਿਊਟਰ ਤੋੜੇ ਵੀ ਆ ਤੇ ਫਿਰ ਜਾਣ ਲੱਗੇ ਆ ਲਲਕਾਰੇ ਮਾਰ ਕੇ ਗਏ ਆ ਕਿ ਸਾਨੂੰ ਜਿਨ੍ਹਾਂ ਦਾ ਕੇਸ ਚੱਲਦਾ ਅਮਨਦੀਪ ਸਿੰਘ ਕਮਲਜੀਤ ਕੌਰ ਕੁਲਵੰਤ ਕੁਲਵੰਤ ਸਿੰਘ ਦੇ ਜਿਹੜੇ ਵਾਰਿਸ ਉਹ ਜੀ ਵਾਰਿਸ ਆ ਉਹਨਾਂ ਵੱਲੋਂ ਭੇਜਿਆ ਗਿਆ ਤੇ ਜੇ ਤੁਸੀਂ ਇਹ ਜਗਾ ਖਾਲੀ ਨਹੀਂ ਕਰੋਗੇ ਤੇ ਜਾਂ ਕੇ ਇਸ ਵਾਪਸ ਨਹੀਂ ਲਵੋਗੇ ਤੇ ਤੁਹਾਨੂੰ ਫਿਰ ਅਸੀਂ ਬਹੁਤ ਇਹਦੇ ਬੁਰੇਂ ਦੀ ਜੇ ਸਾਹਮਣੇ ਕਰਨੇ ਪੈਣਗੇ ਤੁਹਾਨੂੰ ਜਾਣੀ ਇਹਦੇ ਮਾਲੀ ਨੁਕਸਾਨ ਹੋਏਗਾ ਉਹ ਕਬਜਾ ਕਿਸ ਦਾ ਉਸ ਕਬਜਾ ਸਾਡਾ ਹੈ ਜੀ ਉਥੇ ਸਕੂਲ ਚੱਲ ਰਿਹਾ ਸਾਡਾ ਹਾਂ ਜੀ ਉਹਨਾਂ ਨੇ ਕੋਸ਼ਿਸ਼ ਕੀਤੀ ਉਥੇ ਸਾਡਾ ਸਤਸੰਗ ਘਰ ਆ ਵਿਸ਼ਵ ਮਾਨਵ ਰਹਿਣੀ ਕੇਂਦਰ ਦਾ ਜੋ ਕਿ ਹਰ ਹਫਤਾਵਾਰੀ ਉਥੇ ਸਤਸੰਗ ਹੋ ਰਿਹਾ ਇਹ ਤਰਨਾ ਚੱਲੂਗਾ ਇਹ ਤਰਨਾ ਉਨੀ ਦੇਰ ਤੱਕ ਚੱਲੇਗਾ ਜਦ ਤੱਕ ਪ੍ਰਸ਼ਾਸਨ ਵੱਲੋਂ ਐਫ ਆਈ ਆਰ ਨਹੀਂ ਹੁੰਦੀ ਠੀਕ ਹੈ ਆ ਲੱਗਾ ਸੀ ਪੀਓਫਿਸ ਦੇ ਅੰਦਰ ਇਹ ਮਾਮਲਾ ਹੈ ਕੀ ਹੈ ਤੇ ਕਹਿੰਦੇ ਕੱਲ ਵੀ ਆਏ ਸੀਗੇ ਜਿਹੜੇ ਸਬੰਧਿਤ ਇਦਾਂ ਜੀ ਮੈਂ ਇੱਥੇ ਇਸੇ ਕੰਮ ਲਈ ਆਇਆ ਸੀਗਾ ਠੀਕ ਨੇ ਜਿਹੜਾ ਤੁਹਾਨੂੰ ਐਵੇਂ ਗੱਲਬਾਤ ਕੀਤੀ ਹੈ ਉਹਦੇ ਸਬੰਧਿਤ ਜੋ ਵੀ ਅੱਗੇ ਕੀ ਕਹਿੰਦਾ ਫਰਦਰ ਪ੍ਰोसीडिंग ਹੁੰਦੀ ਹੈ ਜੋ ਵੀ ਉਹਦੀ ਤਕਨੀਕਾ ਦੇ ਵਿੱਚ ਨਿਕਲਦਾ ਹੈ ਜੋ ਕੁਝ ਵੀ ਹੋਊਗਾ ਉਹਦੇ ਮਦਦ ਕੀ ਕਹਿੰਦਾ ਅਗਲੀ ਕਾਰਵਾਈ ਵਿੱਚ ਲਿਆਂਦੀ ਜਾਊਗੀ ਤਾਂ ਆਪ ਜੀ ਨੂੰ ਵੀ ਕੀ ਕਹਿੰਦਾ ਬਿਲਕੁਲ ਡਿਟੇਲ ਦੇ ਵਿੱਚ ਸੂਚਿਤ ਕਰ ਦਿੱਤਾ ਬਸਰ ਦੇਖਿਆ ਜਾਵੇ 2 ਦਿਨ ਅੰਦਰ ਹੋ ਗਏ ਆ ਤੋੜ ਕਰਨ ਵੀ ਕਾਫੀ ਕੀਤੀ ਹੈ ਅੰਦਰ ਨਹੀਂ ਮੈਂ ਤੁਹਾਨੂੰ ਦੱਸਿਆ ਮੈਂ ਆਇਆ ਆਗੇ ਤਾਂ ਮੈਂ ਤਕਰੀਰ ਕਰ ਰਿਹਾ ਜੋ ਇਹਦੀ ਫਰਜ਼ ਤੁਸੀ ਨਹੀਂ ਹੋਊਗੀ ਜੋ ਕਾਰਵਾਈ ਹੋਗੀ ਆਪ ਜੀ ਅੰਦਾਜ਼ਾ ਜਿਦਾ ਠੀਕ ਹੈ ਠੀਕ ਮੈਂ ਕਹ ਜੀ ਵੀ ਮੈਂ ਆਇਆ ਆਗੇ ਤੁਹਾਨੂੰ ਦੱਸਿਆ ਗੱਲਬਾਤ ਕਰਕੇ ਜੋ ਵੀ ਅਗਲੀ ਹੋਊਗੀ ਗੱਲਬਾਤ ਆਪ ਜੀ ਨੇ ਹੋਊਗੀ ਠੀਕ ਠੀਕ ਹੈ ਠੀਕ ਹੈ ਠੀਕ ਹੈ